ਅ, ਸਤਿ ਸ਼੍ਰੀ ਅਕਾਲ ਜੀ ਅ, ਸਾਰਿਆਂ ਦਾ। ਤੁਹਾਡਾ ਅੱਜ ਫਿਰ ਮੀਡੀਆ ਵਾਲਿਆਂ ਨੂੰ ਤੁਹਾਨੂੰ ਬੇਨਤੀ ਕੀਤੀ ਹੈ ਔਰ ਤੁਸੀਂ ਅੱਜ ਫਿਰ ਹਾਜ਼ਰ ਹੋਏ ਹੋ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਜਿਹੜੀ ਕੱਲੀ ਕੱਲੀ ਗਤੀਵਿਧੀ ਹੈ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ ਔਰ ਸਾਨੂੰ ਮਾਣ ਵੀ ਹੈ, ਕਿਉਂਕਿ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਜਿਹੜਾ ਕਾਫਲਾ ਹੈ, ਦਿਨ ਪ੍ਰਤੀ ਦਿਨ ਜਿਹੜਾ ਵਾਧਾ ਹੋਇਆ ਨਜ਼ਰ ਆਊਗਾ। ਸੋ ਅੱਜ ਸਾਡੇ ਨਾਲ ਅ, ਮੈਡਮ ਨਵਜੋਤ ਸੋਹਲ ਜੀ, ਜਿਹੜੇ ਸਾਡੇ ਅ, ਸਵਰਗਵਾਸੀ ਅ, ਸਾਡੇ ਐਮਐਲਏ ਸੋਹਲ ਸਾਹਿਬ ਹੀ, ਉਹਨਾਂ ਦੇ ਮਿਸਿਸ, ਉਹ ਵੀ ਅੱਜ ਬਤੌਰ ਹਾਜ਼ਰ ਨੇ ਔਰ ਨਾਲ ਦੇ ਨਾਲ ਸੰਨੀ ਆਹਲੂਵਾਲੀਆ ਜੀ, ਸਾਡੇ ਜਿਹੜੇ ਸੀਵਰੇਜ ਬੋਰਡ ਪੰਜਾਬ ਦੇ ਜਿਹੜੇ ਚੇਅਰਮੈਨ ਨੇ, ਜਿਨ੍ਹਾਂ ਦਾ ਇਸ ਇਲੈਕਸ਼ਨ ਦੇ ਵਿੱਚ ਬੜਾ ਵੱਡਾ ਅ, ਰੋਲ ਹੈ, ਜ਼ਿੰਮੇਵਾਰੀ ਹੈ ਬੜੀ ਵੱਡੀ। ਉਹਨਾਂ ਦੇ ਨਾਲ ਲਾਖਣਾ ਜੀ, ਅ, ਉਹ ਵੀ ਸਾਡੇ ਪੰਜਾਬ ਦੇ ਚੇਅਰਮੈਨ ਨੇ, ਉਹ ਵੀ ਬਾਖੂਬੀ ਜਿਹੜਾ ਰਾਤ ਦਿਨ ਮਿਹਨਤ ਕਰਕੇ ਕੰਮ ਕਰ ਰਹੇ ਨੇ। ਔਰ ਨਾਲ ਦੇ ਨਾਲ ਸਾਡੇ ਬਰਸਟ ਜੀ, ਜਿਹੜੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ, ਅਣਥੱਕ ਮਿਹਨਤੀ ਨੇ। ਔਰ ਨਾਲ ਅੰਜੂ ਮੈਡਮ, ਜਿਨ੍ਹਾਂ ਦੀ ਬਦੌਲਤ ਅੱਜ ਕਈ ਪਰਿਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਸੋ ਅਸੀਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਨਾਲ ਦੇ ਨਾਲ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ ਆਪ ਜੀ ਨੂੰ, ਸਾਡੇ ਸਰਪੰਚ ਸਾਹਿਬ ਸਾਦਾ ਸਿੰਘ ਜੀ, ਜਿਨ੍ਹਾਂ ਦੀ ਅਹ, ਮੈਂ ਕਹਿ ਸਕਦਾ ਵੀ ਕੋਈ ਨਾ ਸ਼ਰਾਰਤੀ ਅਨਸਰਾਂ ਵੱਲੋਂ ਇਹ ਵਿਖਾਇਆ ਗਿਆ ਹੈ ਵੀ ਪਤਾ ਨਹੀਂ ਉਹ ਅਹ, ਅਹ, ਸਾਡੇ ਨਾਲ ਚੱਲ ਰਹੇ ਨੇ ਵੀ ਕਿਸੇ ਹੋਰਾਂ ਪਾਰਟੀ ਦੇ ਨਾਲ ਚੱਲ ਰਹੇ ਨੇ, ਪਰ ਬਤੌਰ ਅੱਜ ਉਹ ਵੀ ਸਾਡੇ ਨਾਲ ਬੈਠੇ ਨੇ, ਤਾਂ ਜੋ ਕਿ ਇੱਕ ਵਾਰੀ ਅ, ਤੁਹਾਡੇ ਵੀ ਰੂਬਰੂ ਇਹ ਦੱਸਿਆ ਜਾਵੇ ਵੀ ਸਾਡੇ ਮੌਜੂਦਾ ਸਰਪੰਚ ਸਾਹਿਬ ਗੱਗੂ ਬੂਆ ਤੋਂ ਸਾਦਾ ਸਿੰਘ ਹੋਣੀ, ਸਮੁੱਚੀ ਉਹਨਾਂ ਦੀ ਟੀਮ ਹੈ, ਰਾਤ ਦਿਨ ਪਾਰਟੀ ਲਈ ਮਿਹਨਤ ਕਰ ਰਹੀ ਹੈ, ਕੰਮ ਕਰ ਰਹੀ ਹੈ। ਅਸੀਂ ਉਹਨਾਂ ਦੀ ਮਿਹਨਤ ਦੀ ਵੀ ਦਾਦ ਦਿੰਦੇ ਹਾਂ, ਕਿਉਂਕਿ ਜਦੋਂ ਵੀ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਉਹ ਪਾਰਟੀ ਲਈ ਆਉਣ ਵਾਲੇ ਸਮੇਂ ਨੂੰ ਹੋਰ ਰਫ਼ਤਾਰ ਤੇਜ਼ ਕਰਕੇ ਰਾਤ ਦਿਨ ਮਿਹਨਤ ਕਰਨਗੇ ਜੀ। ਸੋ ਉਹਨਾਂ ਦੇ ਨਾਲ ਜਿਹੜੀ ਸਰਪੰਚ ਸਾਹਿਬ ਦੀ ਟੀਮ ਹੈ, ਉਹਨਾਂ ਦੇ ਨਾਲ ਜਰਨੈਲ ਸਿੰਘ ਹੁਣੀ ਵੀ ਆਏ ਨੇ, ਜਗਜੀਤ ਸਿੰਘ ਹੁਣੀ ਵੀ ਆਏ ਨੇ, ਗੁਰਵੰਤ ਸਿੰਘ ਹੁਣੀ ਵੀ ਆਏ ਨੇ, ਪਰਮਜੀਤ ਸਿੰਘ ਜੀ, ਤਜਿੰਦਰ ਸਿੰਘ, ਇਹ ਇਹਨਾਂ ਦੀ ਸਾਰੀ ਟੀਮ ਹੈ ਅ, ਸਰਪੰਚ ਸਾਦਾ ਸਿੰਘ ਹੋਣਾ ਦੀ। ਔਰ ਨਾਲ ਦੇ ਨਾਲ ਜਿਹੜੀ ਨਵੀਂ ਜੁਆਇਨਿੰਗ ਹੈ, ਉਹ ਮੈਡਮ ਅੰਜੂ ਮੈਡਮ, ਜਿਨ੍ਹਾਂ ਦੇ ਨਾਲ ਗੁੱਜਰ ਭਾਈਚਾਰੇ ਦੇ ਵਿੱਚੋਂ, ਕਿਉਂਕਿ ਮੇਨ ਆਗੂ ਸਾਹਿਬਾਨ ਜਿਹੜੇ ਨੇ ਇੱਥੇ ਇਕੱਠੇ ਹੋਏ ਨੇ, ਉਹ ਰਵਾਇਤੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਉਹ ਅੱਜ ਨਾਲ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਜਾ ਰਹੇ ਨੇ। ਅਸੀਂ ਬਤੌਰ ਸਾਰੀ ਲੀਡਰਸ਼ਿਪ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਜੀ ਆਇਆਂ ਆਖਦੀ ਹੈ। ਉਹਨਾਂ ਦੇ ਵਿੱਚੋਂ ਰਾਸ਼ਿਦ ਮੁਹੰਮਦ, ਉਹ ਵੀ ਅੱਜ ਆਮ ਆਦਮੀ ਪਾਰਟੀ ਨਾਲ ਜੁੜਨ ਜਾ ਰਹੇ ਨੇ। ਉਹਨਾਂ ਦੇ ਨਾਲ ਬੱਬੂ ਜੀ, ਹੁਸਨ ਜੀ, ਪਰਮ ਜੀ, ਬਿਸ਼ਨ ਸਿੰਘ ਜੀ, ਗੁੱਗੂ ਜੀ, ਇਹ ਅਗਵਾਈ ਮੈਡਮ ਜਿਹੜੇ ਨੇ ਅ, ਅੰਜੂ ਵਰਮਾ ਜੀ, ਡਿਸਟ੍ਰਿਕਟ ਇੰਚਾਰਜ ਔਰ ਕੈਪਟਨ ਨਾਲ ਦੇ ਨਾਲ ਬਲਦੇਵ ਸਿੰਘ ਹੋਣੀ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਮੈਂ ਹੁਣ ਸੰਨੀ ਆਹਲੂਵਾਲੀਆ ਜੀ ਨੂੰ ਬੇਨਤੀ ਕਰੂੰਗਾ, ਬਰਸ਼ਟ ਜੀ ਨੂੰ ਬੇਨਤੀ ਕਰੂੰਗਾ, ਮੈਡਮ ਜੀ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਪਰਿਵਾਰ ਅੱਜ ਸਾਡੇ ਨਾਲ ਆਏ ਨੇ, ਉਹਨਾਂ ਦਾ ਪਹਿਲਾਂ ਤੇ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਉਹਨਾਂ ਦਾ ਜੀ ਆਇਆਂ ਆਖੀਏ, ਉਹਦੇ ਤੋਂ ਬਾਅਦ ਫਿਰ ਸਟੈਪ ਬਾय ਸਟੈਪ ਆਪਾਂ ਵਿਚਾਰ ਆਪਣੇ ਪੇਸ਼ ਕਰਾਂਗੇ ਜੀ। ਠੀਕ ਹੈ, ਆਓ ਜੀ, ਕਰੋ।
ਮੈਂ ਸਭ ਤੋਂ ਪਹਿਲਾਂ ਤੇ ਤੁਹਾਨੂੰ
ਇਹ ਅੱਛਾ, ਇੱਕ ਮਿੰਟ ਜੁਆਇਨ ਕਰਾ ਲਈਏ ਪਹਿਲਾਂ।
ਹਾਂ
ਹਾਂ, ਇੱਕ ਇੱਕ ਮਿੰਟ ਜੁਆਇਨ ਕਰਾ ਲਈਏ। ਹਾਂ ਹਾਂ, ਬਸ ਆ ਲਓ ਮੈਡਮ, ਕਰੋ। ਆ ਜਾਓ ਜੀ, ਆ ਜਾਓ, ਆਓ ਬਾਪੂ ਜੀ ਇੱਧਰ। ਹਾਂਜੀ,
ਅੱਗੇ ਆ,
ਉਹ ਬਹਿ ਜਾਣਗੇ ਨਾ ਫਿਰ ਆਪਾਂ।
ਹੋਰ ਵੀ ਦੇ ਦਿਓ, ਦੂਸਰੇ ਪਾ ਦਿਓ,
ਹਾਂ, ਆ ਲਓ ਜੀ, ਆ ਪਿੱਛੇ ਇੱਧਰ
ਇੱਕ ਦੋ ਹੋਰ ਦੇ ਦਿਓ,
ਆ ਲਓ ਜੀ, ਬਹਿ ਗਏ। ਓਕੇ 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 ਓਕੇ। ਨਹੀਂ, ਇਹ ਪੱਕੀ ਮੋਹਰ ਲੱਗ ਜੇ ਨਾ ਨਾਲ, ਜਿਹੜੇ ਸ਼ੱਕੀ ਵਹਿਮੀ ਆ ਉਹਨਾਂ ਨੂੰ ਵੀ ਪਤਾ ਲੱਗ ਜੇ।
ਇੱਕ ਦੋ ਹੋਰ ਦੇ।
ਠੀਕ ਹੈ ਨਾ, ਵੀ ਪਤਾ ਨਹੀਂ। ਹਾਂ ਹਾਂ, ਇਹ ਓਕੇ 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 ਓਕੇ।
ਓਕੇ ਜੀ, ਓਕੇ।
ਸੋ ਥੋੜਾ ਅੱਗੇ ਆ ਜਾਓ ਜੀ, ਨਾਲ ਹੋ ਜਾਓ, ਇਕੱਠੇ ਹੋ ਜਾਓ। ਸੋ ਪਹਿਲਾਂ ਤਾਂ ਇਹਨਾਂ ਪਰਿਵਾਰਾਂ ਦਾ ਮੈਂ ਜੀ ਆਇਆਂ ਆਖਦਾ ਹਾਂ ਔਰ ਦਿਲ ਦੀ ਗਹਿਰਾਈ ਨਾਲ ਇਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਜਿਹੜੇ ਇਸ ਮੌਕੇ ਦੇ ਵਿੱਚ ਮੇਨ ਮੋਹਤਬਾਰ ਜਿਹੜੇ ਪਰਿਵਾਰ ਉਹਨਾਂ ਦੇ ਮੁਖੀ ਆਏ ਨੇ ਔਰ ਆਮ ਆਦਮੀ ਪਾਰਟੀ ਦੀ ਗਤੀਵਿਧੀਆਂ ਨੂੰ ਹੋਰ ਜਿਹੜਾ ਤੇਜ਼ ਕਰਨਗੇ। ਹੁਣ ਮੈਂ ਮੈਡਮ ਨਵਜੋਤ ਸੋਹਲ ਜੀ ਨੂੰ ਬੇਨਤੀ ਕਰੂੰਗਾ ਵੀ ਕੁਝ ਵਿਚਾਰ ਜਿਹੜੇ ਨੇ ਆਪਣੇ ਤੁਹਾਡੇ ਅੱਗੇ ਪੇਸ਼ ਕਰਨਗੇ ਜੀ। ਅਲੱਗ ਰੱਖ, ਇੱਥੇ ਰੱਖ ਲਓ। ਲਓ।
ਸਭ ਤੋਂ ਪਹਿਲਾਂ ਤੇ ਮੈਂ ਤਰਨਤਾਰਨ ਸ਼ਹਿਰ ਦੀ ਜਿਹੜੀ ਸਮੂਹ ਪ੍ਰੈਸ ਅੱਜ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਆਏ ਆ, ਮੈਂ ਤੁਹਾਡਾ ਜੀ ਆਇਆਂ ਤੇ ਕਰਦੀ ਆ। ਤੇ ਨਾਲ ਹੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੀ ਸਮੂਹ ਜਿਹੜੀ ਲੀਡਰਸ਼ਿਪ ਆ, ਜਿਹਦੇ ਚੋਂ ਐਮ ਐਲ ਏ ਬਟਾਲਾ ਸ਼ੈਰੀ ਕਲਸੀ ਜੀ, ਸਾਡੇ ਮੈਡਮ ਅੰਜੂ ਜੀ, ਸਾਡੇ ਸਰਪੰਚ ਸਾਹਿਬ ਸਰਪੰਚ ਸਾਦਾ ਸਿੰਘ ਜੀ, ਸਾਡੇ ਸੰਨੀ ਆਹਲੂਵਾਲੀਆ ਜੀ ਤੇ ਸਾਡੇ ਨਾਲ ਹੀ ਲਾਖਨਾ ਜੀ, ਜਿਹੜੇ ਕਿ ਸਾਡੇ ਇਸ ਹਲਕੇ 'ਚ, ਤਰਨਤਾਰਨ ਹਲਕੇ 'ਚ ਬੜਾ ਵਧੀਆ ਕੰਮ ਕਰ ਰਿਹਾ, ਮੈਂ ਉਹਨਾਂ ਦਾ ਧੰਨਵਾਦ ਕਰਦੀ ਆ। ਤੇ ਨਾਲ ਹੀ ਜਿਹੜੀ ਅੱਜ ਪੰਚਾਇਤ ਜਿਹੜੀ ਆਈ ਆ, ਇਹ ਪੰਚਾਇਤ ਜਿਹੜੀ ਜਦੋਂ ਡਾਕਟਰ ਸਾਹਿਬ ਐਮਐਲਏ ਸੀ ਇਸ ਹਲਕੇ ਦੇ, ਉਦੋਂ ਵੀ ਇਹ ਸਾਡੇ ਨਾਲ ਬੜਾ ਵਧੀਆ ਇਹ ਸਾਰੇ ਜਿਹੜੇ ਉੱਥੋਂ ਦੇ ਵਸਨੀਕ ਆ ਉਹ ਕੰਮ ਕਰਾਉਂਦੇ ਰਹੇ ਆ ਤੇ ਹੁਣ ਵੀ ਇਹ ਸਾਡੇ ਨਾਲ ਹੀ ਆ। ਤੇ ਇਹ ਅੱਜ ਆਏ, ਅਸੀਂ ਮੈਂ ਇਹਨਾਂ ਦਾ ਜੀ ਆਇਆਂ ਕਰਦੀ ਆ ਤੇ ਮੈਂ ਆਸ ਕਰਦੀ ਆ ਕਿ ਜਿਸ ਤਰ੍ਹਾਂ ਅੱਗੇ ਸਾਡੀ ਡੋਸਾ ਦੇ ਹੁੰਦਿਆਂ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਸਾਡੀ ਪਾਰਟੀ ਨੂੰ ਮਜ਼ਬੂਤ ਕਰਨ 'ਚ ਤੇ ਉਹਦੇ ਕੰਮਾਂ 'ਚ ਸਾਡਾ ਸਾਥ ਦਿੰਦੇ ਰਹਿਣਗੇ। ਤੇ ਮੈਂ ਅਖੀਰ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹੁਣ ਮੈਂ ਬੇਨਤੀ, ਇੱਕ ਮਿੰਟ, ਹੁਣ ਮੈਂ ਬੇਨਤੀ ਕਰਦਾ, ਇੱਕ ਮਿੰਟ ਕਰਦਾ, ਮੈਂ ਬੇਨਤੀ ਕਰਦਾ ਜੀ ਸੰਨੀ ਆਹਲੂਵਾਲੀਆ ਜੀ ਨੂੰ, ਉਹ ਵੀ ਆਪਣੇ ਜਿਹੜੇ ਵਿਚਾਰ ਜਿਹੜੇ ਪੇਸ਼ ਕਰਨਗੇ।
ਪਹਿਲਾਂ ਤੇ
ਮਾਈਕ ਉੱਧਰ ਕਰ।
ਇੱਕ ਇੱਕ ਮੈਂ ਵੇਖਾਂ ਥੋੜਾ ਮਾਈਕ ਲਾ ਲਓ, ਆਵਾਜ਼ ਸਾਊਂਡ ਖੁੱਲੀ ਆ ਜੂਗੀ। ਬਾਕੀ ਆ।
ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਨਿੱਕੇ ਜਿਹੇ ਸੱਦੇ ਤੇ ਡੇਲੀ, ਕਿਉਂਕਿ ਪ੍ਰੈਸ ਦਾ ਸਭ ਤੋਂ ਇੰਪੋਰਟੈਂਟ ਰੋਲ ਹੈ ਤੇ ਤੁਸੀਂ ਇਸ ਰੋਲ 'ਚ ਬਖੂਬੀ, ਮੈਂ ਕਹਿ ਰਿਹਾ ਵੀ ਡੇਲੀ ਅਸੀਂ ਦੇਖ ਰਹੇ ਹਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਦਿਲੋਂ ਕਿ ਤੁਸੀਂ ਜਿਵੇਂ ਆਮ ਆਦਮੀ ਪਾਰਟੀ ਨੂੰ ਕਵਰ ਕਰਦੇ ਪਏ ਹੋ। ਅੱਜ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੀ ਵੱਡੀ ਭੈਣ ਨਵਜੋਤ ਸੋਹਲ ਜੀ ਸਾਡੇ ਵਿੱਚ ਨੇ, ਕਿਉਂਕਿ ਡਾਕਟਰ ਸਾਹਿਬ ਨਾਲ ਤਾਂ ਕੰਮ ਕਰਨ ਦਾ ਪਿਛਲੇ ਤਿੰਨ ਸਾਲਾਂ ਤੋਂ ਮੌਕਾ ਮਿਲ ਰਿਹਾ ਸੀ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਤੇ ਡਾਕਟਰ ਸਾਹਿਬ ਦੇ ਬੇਟੇ ਜਿਹੜੇ ਕਿ ਡਾਕਟਰ ਨੇ ਮੋਹਾਲੀ 'ਚ, ਉਹਨਾਂ ਨਾਲ ਵੀ ਬੜਾ ਪਿਆਰ ਹੈ ਤੇ ਮੈਡਮ ਅੱਜ ਸਪੈਸ਼ਲ ਆਏ ਨੇ। ਮੈਡਮ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ, ਜਿਹੜੇ ਕਿ ਚੌਵੀ ਘੰਟੇ ਅੱਜਕੱਲ ਬਟਾਲਾ ਛੱਡ ਕੇ ਤੁਹਾਡੇ ਵਿੱਚ ਹੀ ਹੁੰਦੇ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਰਸਟ ਸਾਹਿਬ, ਸਾਡੇ ਗੁਰਦੇਵ ਲਖਨਾ ਜੀ, ਅੰਜੂ ਵਰਮਾ ਮੈਡਮ ਜੀ, ਸਰਪੰਚ ਸਾਹਿਬ ਤੇ ਸਾਡੇ ਜਿਹੜੇ ਨਵੇਂ ਭਰਾ ਪਾਰਟੀ ਦੇ ਅੰਦਰ ਆਏ ਨੇ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਪਾਰਟੀ ਜਿਹੜੀ ਹੈ ਇਹ ਮਜ਼ਬੂਤ ਹੁੰਦੀ ਹੈ ਜਦ ਭਰਾ ਇਸ 'ਚ ਆਉਂਦੇ ਨੇ, ਔਰ ਮਜ਼ਬੂਤੀ ਇਕੱਲੀ ਪਾਰਟੀ ਨੂੰ ਨਹੀਂ ਮਿਲਦੀ, ਮਜ਼ਬੂਤੀ ਪੰਜਾਬ ਨੂੰ ਵੀ ਮਿਲਦੀ ਹੈ। ਚੰਗੇ ਚੰਗੇ ਲੋਕ ਹਰ ਇੱਕ ਪਾਰਟੀਆਂ 'ਚ ਹੈਗੇ ਨੇ, ਪਰ ਜਦ ਇਕੱਠੇ ਹੁੰਦੇ ਨੇ ਤੇ ਇੱਕ ਮੈਸੇਜ ਆਉਂਦਾ ਹੈ ਕਿ ਕਰਪਸ਼ਨ ਦੀ ਜਿਹੜੀ ਲੜਾਈ ਹੈ ਆਮ ਆਦਮੀ ਪਾਰਟੀ ਦੀ, ਉਸ 'ਚ ਅੱਜ ਹੋਰ ਵਾਧਾ ਹੋਇਆ। ਜਿਹੜੇ ਡਿਵੈਲਪਮੈਂਟ ਦੀ ਅਸੀਂ ਸ਼ੁਰੂਆਤ ਕੀਤੀ ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਸ 'ਚ ਅੱਜ ਹੋਰ ਇਜ਼ਾਫਾ ਹੋਇਆ। ਤੇ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਤੁਸੀਂ ਅੱਜ ਪਾਰਟੀ 'ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ ਤੇ ਜਿਹੜੇ ਵੀ ਤੁਸੀਂ ਤਰਨ ਤਾਰਨ ਦੀ ਡਿਵੈਲਪਮੈਂਟ ਦੇ ਕੰਮ ਕਰ ਰਹੇ ਹੋ, ਤੇ ਜਿਹੜੇ ਚਾਹੁੰਦੇ ਹੋਰ ਹੋਣ, ਕਿਉਂਕਿ ਅਸੀਂ ਪਿੱਛੇ ਵੀ ਤੁਹਾਨੂੰ ਦੱਸਿਆ ਕਿ ਇੱਥੇ ਕਿੰਨੇ ਕਰੋੜ ਰੁਪਇਆ ਅਸੀਂ ਤਰਨਤਾਰਨ ਚ ਆਲਰੇਡੀ ਡਾਕਟਰ ਸੋਹਲ ਜੀ ਦੀ ਜਦ ਐਮਐਲਏ ਸੀਗੇ ਉਹਨਾਂ ਦੇ ਅੰਦਰ ਅਸੀਂ ਇੱਥੇ ਖਰਚ ਕੀਤਾ, ਜਿਹਦੇ ਅੰਦਰ ਪੈਂਤੀ ਕਰੋੜ ਰੂਰਲ ਡਿਵੈਲਪਮੈਂਟ ਦਾ ਆਇਆ, ਜਿਹਦੇ ਅੰਦਰ ਤੀਹ ਕਰੋੜ ਆਪਣੇ ਸੜਕਾਂ ਬਣਾਉਣ ਦਾ ਆਇਆ ਤੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਡਿਵੈਲਪਮੈਂਟ ਹੋਈ। ਅੱਜ ਤੁਹਾਡੇ ਹਲਕੇ 'ਚ ਜਿਹੜੇ ਕੰਮ ਰਹਿੰਦੇ ਨੇ, ਜਿਹੜੇ ਕੰਮ ਹੋਰ ਹੋਣ ਵਾਲੇ ਨੇ, ਕਿਉਂਕਿ ਡੇਢ ਸਾਲ ਹੁਣੇ ਤਾਂ ਐਸੀ ਟਾਈਮ ਨੂੰ ਪਿਆ ਤੇ ਡੇਢ ਸਾਲ 'ਚ ਹੋਰ ਜਿਹੜੀ ਡਿਵੈਲਪਮੈਂਟ ਹੋਏਗੀ ਉਸ ਦੇ ਅੱਗੇ ਆਪਾਂ ਕੰਮ ਨੂੰ ਵਧਾਵਾਂਗੇ। ਔਰ ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ। ਔਰ ਅੱਜ ਕਿਉਂਕਿ ਸਾਡੇ ਸਟੇਟ ਦੇ ਜਨਰਲ ਸੈਕਟਰੀ ਵੀ ਨੇ ਬਰਸਟ ਸਾਹਿਬ, ਔਰ ਅੱਜ ਉਹ ਸਾਡੇ ਪ੍ਰੈਸ ਮਿਲਣੀ ਚ ਆਏ ਨੇ, ਮੰਡੀ ਬੋਰਡ ਦੇ ਚੇਅਰਮੈਨ ਨੇ, ਤੇ ਜਿਹੜੀ ਉੱਨੀ ਹਜ਼ਾਰ ਕਿਲੋਮੀਟਰ ਸੜਕ ਬਣ ਰਹੀ ਹੈ ਉਸ 'ਚ ਸਭ ਤੋਂ ਵੱਡਾ ਯੋਗਦਾਨ ਵੀ ਇਹਨਾਂ ਦਾ। ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਉਹ ਜਿਹੜੀ ਡਿਵੈਲਪਮੈਂਟ ਹੈ ਉਹਦੇ ਬਾਰੇ ਜ਼ਰੂਰ ਦੱਸਣ ਸਾਡੇ ਸਾਥੀਆਂ ਨੂੰ। ਬਰਸਟ ਸਾਹਿਬ।
ਧੰਨਵਾਦ ਜੀ। ਧੰਨਵਾਦ ਸਾਥੀਓ। ਪਹਿਲਾਂ ਤਾਂ ਮੈਂ ਮੀਡੀਆ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੀ ਭੈਣ ਮਿਸਿਸ ਸੋਹਲ ਡਾਕਟਰ ਨਵਜੋਤ ਕੌਰ ਜੀ ਦਾ, ਜਿਹੜੇ ਇਹੋ ਜਿਹੇ ਹਾਲਾਤਾਂ ਵਿੱਚ ਵੀ ਇੱਕ ਠਰਮੇ ਦੇ ਨਾਲ ਪਾਰਟੀ ਦੇ ਨਾਲ ਖੜੇ ਨੇ। ਜੋ ਡਾਕਟਰ ਸੋਹਲ ਸਾਹਿਬ ਕਮਿਟਮੈਂਟ ਦੇ ਨਾਲ ਖੜੇ ਸੀਗੇ, ਉਸੇ ਕਮਿਟਮੈਂਟ ਦੇ ਨਾਲ ਸਾਡੀ ਭੈਣ ਨੇ ਆ ਕੇ ਬੜੇ ਭਾਵੁਕ ਤਰੀਕੇ ਦੇ ਨਾਲ ਜਿਸ ਦਿਨ ਸ਼ੁਰੂਆਤ ਕੀਤੀ ਹੈ ਉਸ ਦਿਨ ਵੀ ਇਹ ਬੋਲੇ ਸੀ, ਅੱਜ ਵੀ ਆਪਣੇ ਦੁੱਖ ਨੂੰ ਭੁਲਾ ਕੇ ਲੋਕਾਂ ਦੇ ਦੁੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਇਹ ਹਰ ਬੰਦਾ ਨਹੀਂ ਕਰ ਸਕਦਾ, ਇਹੋ ਜਿਹੇ ਮੌਕੇ ਉਹੀ ਲੋਕ ਕਰ ਸਕਦੇ ਨੇ ਜਿਨ੍ਹਾਂ ਦੇ ਮਨ ਅੰਦਰ ਭਾਵਨਾ ਹੋਵੇ ਲੋਕਾਂ ਦੀ ਸੇਵਾ ਕਰਨ ਦੀ। ਔਰ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਉਸ ਦੁੱਖ ਨੂੰ ਭੁਲਾਉਂਦੇ ਹੋਏ ਪਾਰਟੀ ਦੀ ਭਲਾਈ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰ ਰਹੇ ਨੇ। ਮੈਂ ਧੰਨਵਾਦ ਕਰਦਾ ਸਾਡੀ ਭੈਣ ਦਾ ਔਰ ਨਾਲ ਹੀ ਸਾਡੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਹੁਣੇ ਬੋਲ ਰਹੇ ਸੀਗੇ, ਡਾਕਟਰ ਸੰਨੀ ਆਹਲੂਵਾਲੀਆ ਜੀ, ਲਾਖਨਾ ਜੀ, ਭੈਣ ਅੰਜੂ ਜੀ ਔਰ ਜਿੰਨੇ ਵੀ ਸਾਡੇ ਸਾਥੀ ਅੱਜ ਜੁਆਇਨ ਹੋਏ ਨੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ, ਸਵਾਗਤ ਕਰਦਾ, ਕਿਉਂਕਿ ਲੜਾਈ ਬਹੁਤ ਵੱਡੀ ਆ ਪੰਜਾਬ ਦੀ। ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਅਕਾਲੀ ਦਲ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕੀਤਾ ਆਰਥਿਕ ਤੌਰ ਤੇ, ਉਸ ਦੇ ਬਦਲ ਵਜੋਂ ਜੋ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਔਰ ਆਮ ਆਦਮੀ ਪਾਰਟੀ ਨੇ ਜੋ ਕਮਿਟਮੈਂਟ ਕੀਤੀ ਲੋਕਾਂ ਦੇ ਨਾਲ, ਉਹ ਤੇ ਪੂਰਾ ਉਤਰ ਰਹੀ ਹੈ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਛੇ ਸੌ ਯੂਨਿਟ ਲੋਕਾਂ ਦੀ ਬਿਜਲੀ ਫ੍ਰੀ ਕੀਤੀ ਔਰ ਉਹਦੀ ਵਜ੍ਹਾ ਕਾਰਨ ਅੱਜ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਘਰੇਲੂ ਬਿਜਲੀ। ਕਿਸਾਨਾਂ ਦੀ ਬਿਜਲੀ ਫ੍ਰੀ ਹੈ ਔਰ ਚੌਵੀ ਘੰਟੇ ਲੋਕਾਂ ਨੂੰ ਬਿਜਲੀ ਮਿਲ ਰਹੀ ਹੈ। ਫਿਰ ਪਹਿਲੀ ਵਾਰ ਹੋਇਆ ਕਿ ਥਰਮਲ ਪਲਾਂਟ ਖਰੀਦ ਕੇ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰ ਨੇ ਲੋਕਾਂ ਨੂੰ ਸਮਰਪਿਤ ਕੀਤਾ। ਇੱਥੇ ਹੀ ਬਸ ਨਹੀਂ, ਸਾਡੀਆਂ ਭੈਣਾਂ ਨੂੰ ਸਾਰੇ ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਫ੍ਰੀ ਹੈ। ਔਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮੁਹੱਲਾ ਕਲੀਨਿਕ ਬਣ ਰਹੇ ਨੇ ਲੋਕਾਂ ਦੀ ਸਿਹਤ ਵਾਸਤੇ, ਕਿਸ ਤਰ੍ਹਾਂ ਸਕੂਲਾਂ ਦੀ ਡਿਵੈਲਪਮੈਂਟ ਹੋ ਰਹੀ ਹੈ ਔਰ ਕਿਸ ਤਰ੍ਹਾਂ ਦਸ ਲੱਖ ਰੁਪਏ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕਿਸੇ ਬਿਮਾਰੀ ਦੇ ਸਮੇਂ ਉਹਨਾਂ ਨੂੰ ਔਖਾ ਨਾ ਹੋਣਾ ਪਵੇ। ਔਰ ਇੱਥੇ ਹੀ ਬਸ ਨਹੀਂ, ਸਭ ਤੋਂ ਵੱਡੀ ਗੱਲ ਜਿਹੜੀ ਕਿਸਾਨ ਭਰਾਵਾਂ ਵਾਸਤੇ ਸੀਗੀ ਕਿ ਉਹ ਉਹਨਾਂ ਨੂੰ ਪਾਣੀ ਟੇਲਾਂ ਤੱਕ ਜਿਹੜਾ ਪਾਣੀ ਦਿੱਤਾ ਗਿਆ ਤਾਂ ਕਿ ਨਹਿਰੀ ਸਿੰਚਾਈ ਦੇ ਨਾਲ ਇੱਕ ਤਾਂ ਸਾਡਾ ਡੂੰਘਾ ਪਾਣੀ ਜਿਹੜਾ ਹੋ ਗਿਆ ਸੀ ਉਹਦੇ ਵਿੱਚ ਰੁਕਾਵਟ ਆਵੇ, ਦੂਜਾ ਲੋਕਾਂ ਨੂੰ ਮਿਨਰਲ ਪਾਣੀ ਮਿਲੇ ਖੇਤੀ ਵਾਸਤੇ, ਉਹਦੇ ਵਿੱਚ ਖਾਦ ਵੀ ਘੱਟ ਪੈਂਦੀ ਹੈ। ਫਿਰ ਮੰਡੀ ਬੋਰਡ ਵੱਲੋਂ ਜਿਸ ਤਰ੍ਹਾਂ ਸਨੀ ਜੀ ਕਹਿ ਰਹੇ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਨੌਂ ਸਾਲਾਂ ਤੋਂ ਲਿੰਕ ਰੋਡ ਦੀ ਡਿਵੈਲਪਮੈਂਟ ਨਹੀਂ ਹੋਈ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇੱਥੋਂ ਹੀ ਆਪਾਂ ਸ਼ੁਰੂ ਕੀਤਾ ਸੀਗਾ ਉਸ ਦਿਨ ਸੜਕਾਂ ਦਾ ਉਦਘਾਟਨ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕ ਬਣ ਰਹੀ ਹੈ, ਜਿਹਦੇ ਉੱਤੇ ਚੌਂਤੀ ਸੌ ਪੱਚੀ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਅਸੀਂ ਬਣਾਇਆ। ਔਰ ਜੋ ਵੀ ਸੜਕ ਬਣੂਗੀ ਉਹ ਸੜਕ ਪੰਜ ਸਾਲ ਵਾਸਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ ਕਿ ਜੇ ਉਹਦਾ ਇੱਕ ਰੋੜਾ ਵੀ ਉਖੜ ਗਿਆ ਤਾਂ ਉਹ ਠੇਕੇਦਾਰ ਨੇ ਦੁਬਾਰਾ ਉਹਨੂੰ ਲਾ ਕੇ ਦੇਣਾ। ਇਹ ਪਹਿਲੀ ਵਾਰ ਹੋ ਰਿਹਾ ਹੈ, ਕਿਉਂਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ ਅਸੀਂ ਚਾਹੁੰਦੇ ਹਾਂ ਪਾਰਦਰਸ਼ਤਾ ਦੇ ਨਾਲ ਹੋਣ। ਇਹਦੇ ਵਾਸਤੇ ਇੱਕ ਫਲਾਈਂਗ ਸਕੁਐਡ ਵੀ ਬਣਾਇਆ ਤਾਂ ਕਿ ਕੋਈ ਘਾਲਾ ਮਾਲਾ ਨਾ ਹੋਵੇ। ਔਰ ਉੱਥੇ ਦੀਆਂ ਪੰਚਾਇਤਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਕਿਤੇ ਤੁਹਾਨੂੰ ਲੱਗਦਾ ਕੋਈ ਗੜਬੜ ਹੈ, ਅਸੀਂ ਟੋਲ ਫ੍ਰੀ ਨੰਬਰ ਦਿੱਤੇ ਨੇ, ਸਾਨੂੰ ਕਾਲ ਕਰੋ, ਅਸੀਂ ਨਾਲ ਦੀ ਨਾਲ ਉਹਨੂੰ ਹੱਲ ਕਰਾਂਗੇ। ਫਿਰ ਮੰਡੀਆਂ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਲੇਬਰ ਦੀ ਡਿਮਾਂਡ ਸੀਗੀ ਕਿ ਸਾਡੇ ਲੇਬਰ ਰੇਟ ਵਧਾਏ ਜਾਣ। ਕਦੇ ਕਿਸੇ ਸਰਕਾਰ ਨੇ ਉਹਨਾਂ ਦੀ ਗਰੀਬਾਂ ਦੀ ਸੁਣਵਾਈ ਨਹੀਂ ਕੀਤੀ। ਪਹਿਲੀ ਸਰਕਾਰ ਹੈ ਕਿ ਅਸੀਂ ਉਹਨਾਂ ਦੇ ਲੇਬਰ ਰੇਟ ਵਧਾਏ। ਅੱਜ ਇਹੀ ਕਾਰਨ ਹੈ ਕਿ ਮੰਡੀਆਂ 'ਚ ਕੋਈ ਸਮੱਸਿਆ ਨਹੀਂ ਆ ਰਹੀ। ਤੁਸੀਂ ਦੇਖਿਆ ਕਿੰਨਾ ਸਮੂਥਲੀ ਸਾਡਾ ਜਿਹੜੀ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿੰਨੀ ਸਮੂਥਲੀ ਲਿਫਟਿੰਗ ਹੋ ਰਹੀ ਹੈ, ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ। ਇਸ ਲਈ ਡਿਵੈਲਪਮੈਂਟ ਦੇ ਕੰਮ ਜਾਰੀ ਨੇ। ਅੱਜ ਲਿੰਕ ਰੋਡ ਸਾਰੇ ਪਿੰਡਾਂ 'ਚ ਬਣ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ ਸੜਕਾਂ ਬਣਨੀਆਂ ਨੇ ਉਹ ਵੀ ਬਣਾਵਾਂਗੇ, ਕਿਉਂਕਿ ਪਚਾਸੀ ਸੌ ਕਰੋੜ ਤੋਂ ਵੱਧ ਸਾਡਾ ਪੈਸਾ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਾਹਿਬ ਨੇ ਰੂਰਲ ਡਿਵੈਲਪਮੈਂਟ ਦਾ ਰੋਕ ਰੱਖਿਆ, ਪਰੰਤੂ ਉਹ ਪੈਸਾ ਮਿਲ ਜਾਣਾ, ਉਹ ਸਾਡਾ ਪੰਜਾਬ ਦਾ ਹੱਕ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ, ਉਹਦਾ ਫੈਸਲਾ ਜਲਦ ਹੋਊਗਾ ਔਰ ਸਾਨੂੰ ਉਹ ਪੈਸਾ ਮਿਲੂਗਾ, ਜਿਹਦੇ ਨਾਲ ਆਪਾਂ ਪੂਰੇ ਪੰਜਾਬ ਦੀਆਂ ਸਾਰੀਆਂ ਸੜਕਾਂ, ਸਾਰੀਆਂ ਮੰਡੀਆਂ, ਉਹਨਾਂ ਦੀ ਡਿਵੈਲਪਮੈਂਟ ਹੋਰ ਵਧੀਆ ਢੰਗ ਨਾਲ ਕਰਾਵਾਂਗੇ। ਇਸ ਲਈ ਇੱਕ ਵਿਕਾਸ ਦੀ ਲਹਿਰ ਜਿਹੜੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਸੋਚ ਹੈ ਜਿਹਦੇ ਨਾਲ ਆਰਥਿਕ ਤੌਰ ਤੇ ਪੰਜਾਬ ਤਰੱਕੀ ਕਰੂਗਾ, ਕਿਉਂਕਿ ਫੋਕੇ ਜੈਕਾਰਿਆਂ ਨਾਲ, ਨਾਅਰਿਆਂ ਨਾਲ ਕਦੇ ਕੋਈ ਸੂਬਾ ਤਰੱਕੀ ਨਹੀਂ ਕਰਦਾ। ਤਰੱਕੀ ਕਰਨ ਵਾਸਤੇ ਪਲਾਨ ਕਰਨਾ ਪੈਂਦਾ ਹੈ ਔਰ ਉਹਦੇ ਤੇ ਅਮਲ ਕਰਨਾ ਪੈਂਦਾ ਹੈ ਔਰ ਸਹੀ ਢੰਗ ਨਾਲ ਪਾਰਦਰਸ਼ਤਾ ਦੇ ਨਾਲ ਕੰਮ ਕਰਨਾ ਪੈਂਦਾ ਹੈ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਹੋ ਰਹੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜਾ ਇਸ ਹਲਕੇ ਦਾ ਵਿਕਾਸ ਹੈ, ਜਿਸ ਢੰਗ ਦੇ ਨਾਲ ਹੁਣੇ ਸਨੀ ਜੀ ਦੱਸ ਰਹੇ ਸੀਗੇ ਕਿ ਕੋਈ ਸੜਕ ਨਹੀਂ ਛੱਡ ਰਹੇ, ਕੋਈ ਏਰੀਆ ਦੀ ਡਿਵੈਲਪਮੈਂਟ ਨਹੀਂ ਛੱਡ ਰਹੇ, ਚਾਹੇ ਤੁਹਾਡੀਆਂ ਫਿਰਨੀਆਂ ਪੱਕੀਆਂ ਕਰਨ ਵਾਲਿਆਂ ਨੂੰ ਕੰਕਰੀਟ ਦੀਆਂ ਬਣਾਵਾਂਗੇ ਸਾਰੀਆਂ ਫਿਰਨੀਆਂ ਪਿੰਡਾਂ ਦੀਆਂ, ਉਹ ਵੀ ਮੰਡੀ ਬੋਰਡ ਵੱਲੋਂ ਬਣਾਵਾਂਗੇ। ਔਰ ਕੋਈ ਵੀ ਡਿਵੈਲਪਮੈਂਟ ਦਾ ਕੰਮ ਜੋ ਸਾਡੇ ਇੱਥੇ ਸਾਡੀ ਭੈਣ ਨਵਜੋਤ ਜੀ ਔਰ ਸਾਡੇ ਨਵੇਂ ਚੁਣੇ ਜਾਣ ਵਾਲੇ ਐਮਐਲਏ ਸੰਧੂ ਸਾਹਿਬ ਸਾਨੂੰ ਦੱਸਣਗੇ, ਅਸੀਂ ਸਾਰਿਆਂ ਨੂੰ ਅਮਲ ਦੇ ਵਿੱਚ ਲਿਆਵਾਂਗੇ। ਮੈਂ ਇੱਕ ਵਾਰ ਫੇਰ ਸਾਰੀ ਸੰਗਤ ਦਾ, ਜਿਨ੍ਹਾਂ ਸੱਜਣਾ ਨੇ ਜੁਆਇਨ ਕੀਤਾ ਹੈ, ਉਹਨਾਂ ਦਾ ਸਵਾਗਤ ਕਰਦਾ ਹੈ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਪਾਰਟੀ ਵੱਲੋਂ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਔਰ ਸਰਕਾਰ ਦੇ ਵਿੱਚ ਮਿਲੂਗਾ। ਉਹਨਾਂ ਦੀਆਂ ਇੱਛਾਵਾਂ ਮੁਤਾਬਕ, ਉਹਨਾਂ ਦੀ ਸਲਾਹ ਮੁਤਾਬਕ ਅਸੀਂ ਇਸ ਹਲਕੇ ਦੀ ਡਿਵੈਲਪਮੈਂਟ ਨੂੰ ਅੱਗੇ ਵਧਾਵਾਂਗੇ। ਇੰਨੇ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ ਇੱਕ ਗੱਲ ਹੋਰ ਦੱਸ ਦੇਣੀ ਚਾਹੁੰਦਾ ਜੀ। ਇਸ ਪਰਿਵਾਰ ਨੂੰ ਜਦੋਂ ਪੁੱਛਿਆ ਗਿਆ ਵੀ ਅੱਜ ਤੁਸੀਂ ਆਮ ਆਦਮੀ ਪਾਰਟੀ ਕਿਉਂ ਜੁਆਇਨ ਕਰਨ ਲੱਗੇ, ਤੇ ਸਾਡੀ ਭੈਣ ਨੇ ਦੱਸਿਆ ਵੀ ਇਹਨਾਂ ਦੀ ਸੋਚ ਕੀ ਹੈ। ਅਸਲ 'ਚ ਜਦੋਂ ਵੋਟ ਪਾਉਣ ਜਾਈਏ, ਅੱਗੇ ਲਿਖਿਆ ਹੁੰਦਾ ਮਤਦਾਨ, ਮਤ ਦਾ ਦਾਨ ਹੁੰਦਾ। ਕਹਿੰਦੇ ਆਪ ਦੀ ਸਰਕਾਰ ਹੈ ਤੇ ਜੇ ਆਪ ਦਾ ਐਮਐਲਏ ਬਣੂਗਾ ਤੇ ਹਲਕੇ ਦੀ ਤਰੱਕੀ ਹੋ ਜਾਊ, ਤੇ ਜੇ ਕਿਸੇ ਹੋਰ ਪਾਰਟੀਆਂ ਨੂੰ ਵੋਟਾਂ ਪਾਤੀਆਂ, ਉਹ ਸਿਰਫ ਤੇ ਸਿਰਫ ਵਿਰੋਧਤਾ ਹੀ ਕਰਨਗੇ। ਜੇ ਤਰਨਤਾਰਨ ਦੀ ਤਰੱਕੀ ਕਰਨੀ ਹੈ ਤੇ ਫਿਰ ਸਾਨੂੰ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਜ਼ਰੂਰੀ ਚਾਹੀਦਾ। ਸੋ ਮੈਂ ਇਹਨਾਂ ਦੀ ਸੋਚ ਤੋਂ ਕਾਫੀ ਪ੍ਰਭਾਵਿਤ ਵੀ ਹਾਂ ਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਕਿਉਂਕਿ ਇਹ ਐਸੀਆਂ ਸੋਚਾਂ ਜਿਹੜੀਆਂ ਹੁੰਦੀਆਂ ਨੇ, ਉਹੋ ਹੀ ਹਲਕੇ ਦੀਆਂ ਤਰੱਕੀ ਲੈ ਕੇ ਆਉਂਦੀਆਂ ਨੇ। ਠੀਕ ਹੈ।